ਇਟਲੀ ਦੇ ਨੋਵਿਲਾਰਾ ਵਿਖੇ ਖਾਲਸੇ ਦੇ ਸਿਰਦਰਾਂ ਵਿਹਾੜੇ ਨੂੰ ਸਮਰਪਿਤ ਸਜਾਏ ਗਏ ਵਿਸ਼ਾਲ ਨਗਰ ਕੀਰਤਨ ਨੇ ਸ਼ਹਿਰ ਨੂੰ ਰੰਗਿਆ ਖਾਲਸਾਈ ਰੰਗਾਂ ਵਿੱਚ ਇਟਾਲੀਅਨ ਮੀਡੀਆ ਅਨੁਸਾਰ ਲਗਭਗ 15 ਹਜ਼ਾਰ ਸੰਤਾਂ ਨੇ ਕੀਤੀ ਸ਼ਮੂਲੀਅਤ ਸਾਹਿਬੇ ਕਮਾਲ ਸ਼ਾਹ ਸ਼ਹਿਨशाह ਨੀਲੇ ਦੇ ਸ਼ਾਹ ਸਵਾਰ ਸਰਬਸਦਾਨੀ ਦਸ਼ਮੇਸ਼ ਪਿਤਾ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 1699 ਦੀ ਵਿਸਾਖੀ ਨੂੰ ਕ੍ਰਾਂਤੀਕਾਰੀ ਕਦਮ ਚੁੱਕਦਿਆਂ ਦੁਨੀਆ ਦੇ ਇਤਿਹਾਸ ਵਿੱਚ ਕਜਾਹੇ ਖਾਲਸਾਪਨ ਦੀ ਸਥਾਪਨਾ ਕੀਤੀ ਜਿਸ ਨਾਲ ਗਰੀਬ ਬਦਲੇ ਆੜੇ ਹੋ ਸਖਮਰਤੀਆਂ ਬੂੰਦਾਂ ਸ਼ੱਕੇ ਗਿੱਧਰੂ ਸ਼ੇਰ ਚਿੜੀਆਂ ਤੋਂ ਬਾਅਦ ਤੇ ਕਾਇਰ ਤਾਨੂੰ ਛੱਡ ਕੇ ਸੂਰ ਬੀਰ ਬਲੀ ਯੋਧੇ ਬਣ ਗਏ ਅਜੋਕੇ ਸਮੇਂ ਵਿੱਚ ਵਿਦੇਸ਼ਾਂ ਦੀ ਧਰਤੀ ਤੇ ਵੀ ਖਾਲਸੇ ਦਾ ਸਾ ਇਹਨਾਂ ਦੇ ਹੜਾ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ ਇਟਲੀ ਦੇ ਪ੍ਰਥਮ ਗੁਰਦੁਆਰਾ ਸਾਹਿਬ ਗੁਰਦੁਆਰਾ ਸਿੰਘ ਸਭਾ ਨੋਵੈਨਾਰਾ ਰੈਜੋ ਮੀਡੀਆ ਜੋ ਕਿ ਹਮੇਸ਼ਾ ਹੀ ਸਖਤਰੰਦੇ ਕਾਰਜਾਂ ਵਿੱਚ ਮੋਹਰ ਦੀ ਕਤਾਰ ਵਿੱਚ ਖੜਾ ਰਹਿੰਦਾ ਹੈ ਗੁਰਦੁਆਰਾ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਲਵੀ ਖਾਲਸੇ ਦੇ ਸਰਜਨਾ ਦੇ ਹੜੇ ਨੂੰ ਸਮਰਪਿਤ ਮਿਸ਼ਾਲ ਨਗਰ ਦੀ ਇਤਨ ਪ੍ਰਬੰਧਕ ਕਮੇਟੀ ਤੇ ਸਮੂਹ ਇਲਾਕਾ ਨ ਸਹਿਯੋਗ ਨਾਲ ਪੂਰੇ ਖਾਲਸਾਈ ਜਹਾਜ ਜਲਾਲ ਨੰ ਸਜਾਇਆ ਗਿਆ ਨਗਰ ਕੀਰਤਨ ਦੀ ਰਮਤਾ ਗੁਰਦੁਆਰਾ ਸਾਹਿਬ ਤੋਂ ਲਗਭਗ ਦੁਪਹਿਰ 2 ਵਜੇ ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ਅਤੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਤਸ਼ਾਹੀਤ ਹੋਈ ਇਸ ਮੌਕੇ ਸੰਗਤਾਂ ਦੇ ਠੱਠਾ ਮਾਰਦੇ ਕੱਠ ਵੱਲੋਂ ਗੁਰੂ ਸਾਹਿਬ ਨੂੰ ਸ਼ਸ਼ੋਭਿਤ ਪਾਲਕੀ ਦੇ ਪਿੱਛੇ-ਪਿੱਛੇ ਗੁਰੂ ਜਸ ਕਰਦਿਆਂ ਨਵਲਾਰਾ ਸ਼ਹਿਰ ਦੇ ਸੈਂਟਰ ਵਿੱਚੋਂ ਹੁੰਦੇ ਹੋਏ ਨਗਰ ਦੀ ਪ੍ਰਕਰਮਾ ਕਰਦਿਆਂ ਨਗਰ ਕੀਰਤਨ ਦੀ ਸੰਪੂਰਨਤਾ ਗੁਰਦੁਆਰਾ ਸਾਹਿਬ ਕਿ ਹੋਈ ਸ਼ਹਿਰ ਦੀਆਂ ਗਲੀਆਂ ਵਿੱਚੋਂ ਖਾਲਸਾਈ ਲਿਬਾਸ ਪਹਿਨੇ ਸਿੱਖ ਸੰਗਤਾਂ ਨੂੰ ਇਟਾਲੀਅਨ ਬਹੁਤ ਹੀ ਉਤਸ਼ਾਹ ਨਾਲ ਦੇਖ ਰਹੇ ਸਨ ਅਤੇ ਤਸਵੀਰਾਂ ਖਿੱਚ ਰਹੇ ਸਨ ਇਸ ਮੌਕੇ ਗੱਤਕਾ ਅਖਾਰੇ ਵਾਲੇ ਸਿੰਘਾਂ ਵੱਲੋਂ ਸਿੱਖ ਮਾਰਸ਼ਲ ਆਰਟ ਗੱਤਕੇ ਦੇ ਜੋਹਰ ਦਿਖਾਈ ਗਏ ਇਟਾਲੀਅਨ ਮੀਡੀਆ ਰਿਪੋਰਟਰਾਂ ਅਨੁਸਾਰ ਇਸ ਮੌਕੇ ਲਗਭਗ 15000 ਸੰਗਤਾਂ ਵੱਲੋਂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ ਗਈ ਸਹੋਤਾ ਬ੍ਰਦਰਜ਼ ਵੱਲੋਂ ਸਾਰੇ ਨਗਰ ਕੀਰਤਨ ਦਾ ਲਾਈਵ ਟੈਲੀਕਾਸਟ ਕੀਤਾ ਗਿਆ ਇਸ ਮੌਕੇ ਧਰਮ ਪ੍ਰਚਾਰ ਸੰਸਥਾ ਕਲਤੂਰਾ ਸਿੱਖ ਅਤੇ ਸਿੱਖੀ ਸੇਵਾ ਸੁਸਾਇਟੀ ਵੱਲੋਂ ਸਿੱਖ ਧਰਮ ਪ੍ਰਤੀ ਇਟਾਲੀਅਨ ਲੋਕਾਂ ਨੂੰ ਜਾਗਰੂਕ ਕਰਨ ਲਈ ਇਟਾਲੀਅਨ ਭਾਸ਼ਾ ਵਿੱਚ ਕਿਤਾਬਾਂ ਪੇਂਟਾ ਰਹਿਤ ਵੰਡੀਆਂ ਗਈਆਂ ਦੂਰੋਂ ਨੇੜੇੋਂ ਆਈਆਂ ਸੰਗਤਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਲਾਕਾ ਨਿਵਾਸੀ ਸੰਗਤਾਂ ਵੱਲੋਂ ਅਨੇਕਾਂ ਪ੍ਰਕਾਰ ਦੇ ਲੰਗਰ ਲਗਾਏ ਗਏ ਸਨ ਵੇਲੇ ਵੱਖ-ਵੱਖ ਬੁਲਾਰਿਆਂ ਨੇ ਸੰਗਤਾਂ ਨੂੰ ਸੰਬੋਧਨ ਕੀਤਾ ਗੁਰਦਵਾਰਸ ਪ੍ਰਬੰਧਕ ਕਮੇਟੀ ਵੱਲੋਂ ਆਈਆਂ ਸਾਰੀਆਂ ਹੀ ਸੰਗਤਾਂ ਨੂੰ ਜੀਓ ਆਇਆਂ ਨੂੰ ਆਖਿਆ ਗਿਆ ਅਤੇ ਸਭ ਦਾ ਧੰਨਵਾਦ ਵੀ ਕੀਤਾ ਗਿਆ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਨਮਾਨ ਚਿੰਨ ਅਤੇ ਵੱਖ-ਵੱਖ ਸੇਵਾਵਾਂ ਕਰਨ ਵਾਲੇ ਸੇਵਾਦਾਰਾਂ ਨੂੰ ਸਿਰੋਪਾਉ ਦੀ ਬਖਸ਼ਿਸ਼ ਕੀਤੀ ਗਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅੱਜ ਨਗਰ ਕੀਰਤਨ ਇੱਥੇ ਚੱਲ ਰਿਹਾ ਹੈ ਕਮੂਨੇ ਦਿ ਨਵੈਲਾਰਾ ਨੂੰ ਤੇ ਸਾਰੇ ਜਣਾਂ ਨੂੰ ਬਹੁਤ-ਬਹੁਤ ਵਧਾਈਆਂ Ecco finalmente siamo al giorno del Vaisakhi Novellara Benvenute a tutte le migliaia di persone che provengono da tutta Italia, è una giornata bellissima, ricca di, di colori, una giornata di festa, è, una gran, è un grande messaggio di pace quello che si sta dando a Novellara, grazie veramente. Sì, siamo qui con il gruppo Avis, con il nostro gazebo, eh, in questa festa bellissima, coloratissima, la festa del Vasaki. Ho detto esatto. bene, ho detto bene, eh, festa di primavera, festa di inizio della bella stagione e eh, l'Avis quindi proprio come segnale di presenza e di fratellanza anche, ha anche accolto questa bella occasione per esserci e per eh, dimostrare a tutti che donare eh, apre il cuore al prossimo. Aggiungo solo un ringraziamento per il nostro consigliere, neo vicepresidente Inder, grazie al quale c'è stata un'ulteriore intersezione tra la nostra associazione e la comunità SIC. È stata proficua da tutti i punti di vista, per cui siamo molto orgogliosi della presenza grazie. di Inder e molto orgogliosi di essere entrati come associazione all'interno di questa comunità bellissima. Quindi tanti auguri per la vostra festa. Sassicaldi. ਇਸ ਸਾਲ ਦੂਸਰੀ ਵਾਰ ਅਸੀਂ ਕੈਂਪ ਲਾਇਆ ਬਲੱਡ ਡੋਨੇਸ਼ਨ ਦਾ ਇੱਥੇ ਪਹਿਲੀ ਵਾਰ ਜਾਨੀ ਕਿ ਇਟਲੀ ਚ ਆवीस ਜੋ ਹੈਗਾ ਉਹ ਗੁਰੂ ਘਰ ਦੇ ਜੋ ਵੀ ਨਗਰ ਕੀਰਤਨ ਹੁੰਦੇ ਆ ਪਹਿਲੀ ਵਾਰ ਚ ਸ਼ਾਮਿਲ ਹੋਇਆ ਤੇ ਉਹ ਪਿਛਲੇ ਸਾਲ ਸੀਗਾ ਐਤਕੀ ਅਸੀਂ ਆਜ਼ਾ ਵਾਈਸ ਪ੍ਰੈਜ਼ੀਡੈਂਟ ਫਿਰ ਦੁਬਾਰਾ ਕੋਸ਼ਿਸ਼ ਕੀਤੀ ਹੈ ਕਿ ਆवीस ਦੁਬਾਰਾ ਇੱਥੇ ਆਵੇ ਤੇ ਸਾਡਾ ਜਿਹੜਾ ਮੈਸੇਜ ਹੋਈ ਹੀ ਆ ਵੀ ਅਸੀਂ ਵੀ ਹੌਲੀ ਹੌਲੀ ਕੋਸ਼ਿਸ਼ ਕਰੀਏ ਬਲੱਡ ਡੋਨੇਸ਼ਨ ਅਤੇ ਪਲਾਜ਼ਮਾ ਡੋਨੇਸ਼ਨ ਦੇ ਪੜੀਏ ਤੇ ਕੋਲ ਜਾਈਏ ਤੇ ਡੋਨੇਸ਼ਨ ਆਪਾਂ ਕਰੀਏ ਇਸ ਸਾਡੇ ਲਈ ਵੀ ਫਾਇਦਾ ਹੈ ਤੇ ਸਰੀਰ ਵਾਸਤੇ ਤੇ ਇਹਨਾਂ ਨੂੰ ਵੀ ਕੰਮਿਊਨੀਕੇਸ਼ਨ ਲੱਗਦਾ ਪਤਾ ਵੀ ਅਸੀਂ ਵੀ ਕੁਝ ਕਰ ਰਹੇ ਆਂ ਤੇ ਵੱਧ ਰਹੇ ਆਂ ਅੱਗੇ ਇਹਨਾਂ ਕੀ ਸਸਿਕਾ